ਹਰ ਇੱਕ ਨੂੰ ਹੁੰਦਾ ਜੀ ਕਿ ਮੈਂ ਹਾਜ਼ਰੀ ਲਵਾ ਲਾਂ।
ਪਾਰਟੀ ਬਾਜੀ ਧੜੇ ਬੰਦੀ ਤੋਂ ਉੱਪਰ ਉੱਠ ਕੇ ਸਾਡਾ ਸਭ ਤੋਂ ਵੱਡੀ ਪਾਰਟੀ ਆ ਹਿੰਦੁਸਤਾਨ ਦੇ ਵਿੱਚ, ਵਿਰੋਧੀ ਇਹ ਕਹਿ ਦਈਏ ਕਿ ਜਿਹੜਾ ਦੂਜੀ ਧਿਰ ਬੈਠੀ ਰਹੀ, ਉਹ ਕਾਂਗਰਸ ਪਾਰਟੀ ਆ। ਇਸ ਕਰਕੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਪਹਿਲੀ ਤਰੀਕ ਨੂੰ ਸੁਖਜਿੰਦਰ ਸਿੰਘ ਰੰਧਾਵਾ ਕਾਂਗਰਸ ਪਾਰਟੀ ਦੇ ਹੱਕ ਵਿੱਚ ਜੋ ਵਿਰੋਧੀ ਧਿਰ ਦੇ ਆਗੂ ਆ, ਉਹ ਪ੍ਰਿੰਸੀਪਲ ਲਛਮਣ ਸਿੰਘ।
ਹਾਰਦਿਕ ਸਵਾਗਤ ਕਰਨਾ ਤੇ ਧੰਨਵਾਦ ਕਰਨਾ ਵੀ ਇਹਨਾਂ ਨੇ ਸਾਡੇ ਪਿੰਡ ਦਰਸ਼ਨ ਦਿੱਤੇ ਆ ਤੇ ਸਾਡੇ ਲੋਕਾਂ ਨੂੰ ਗਾਈਡ ਕਰਨਗੇ। ਮੈਂ ਤੁਹਾਡੇ ਸਾਰਿਆਂ ਨਾਲ ਕਿ ਮੇਰੇ ਬੁਲਾਵੇ ਤੇ ਅੱਜ ਦੇ ਯੁੱਗ ਵਿੱਚ ਅਧਿਕਾਰ ਸਾਨੂੰ ਮਿਲਿਆ ਵਾ। ਕਾਲੇ ਪਾਣੀਆਂ ਦੇ ਤਸੀਹੇ ਬੇਅੰਤ ਲੋਕਾਂ ਨੂੰ ਝੱਲਣੇ ਪਏ, ਸ਼ਹੀਦੀਆਂ ਦੇਣੀਆਂ ਪਈਆਂ, ਫਾਂਸੀਆਂ ਦੇ ਰੱਸੇ ਚੁੰਮਣੇ ਪਏ। ਤੇ ਉਦੋਂ ਵਿੱਚ ਹੁਣ ਤੁਹਾਨੂੰ ਜਿਹੜੀ ਵੋਟ ਮਿਲੀ ਆ, ਉਹਨੂੰ ਤੁਸੀਂ ਉਹਦੀ ਇੱਕ ਬੰਨੇ ਨਰਿੰਦਰ ਮੋਦੀ ਕੈਂਡੀਡੇਟ ਆ, ਦੂਜੇ ਬੰਨੇ ਰਾਹੁਲ ਗਾਂਧੀ ਜਾਂ ਇੰਡੀਆ ਗੱਠਬੰਧਨ।
ਇਲੈਕਸ਼ਨਾਂ 'ਚ ਵਕਤ ਕੱਢੋ। ਇਸ ਤਰ੍ਹਾਂ ਹੀ ਸਟੇਜ ਉੱਤੇ ਸਰ ਗੁਰਇਕਬਾਲ ਸਿੰਘ ਕਾਹਲੋਂ ਸਾਹਿਬ, ਮੇਰੇ ਬਹੁਤ ਹੀ ਅਜ਼ੀਜ਼ ਸਰ ਗੁਰਮੇਜ ਸਿੰਘ ਜੀ, ਛੋਟਾ ਵੀਰ ਸਾਡਾ ਰਤਨਾ ਸਾਹਿਬ, ਸਰ ਸੀਤਲ ਸਿੰਘ ਕੋਹਾੜ ਜੀ, ਸਰ ਸੁਲੱਖਣ ਸਿੰਘ ਸਰਹੱਦੀ ਕੋਹਾੜ ਸਾਹਿਬ, ਜਿੰਨੇ ਵੀ ਸੀਨੀਅਰ ਸਿਟੀਜ਼ਨਸ, ਇਹਨਾਂ ਦੇ ਮਿੱਤਰ ਪ੍ਰਿੰਸੀਪਲ ਸਰ ਲਛਮਣ ਸਿੰਘ ਜੀ ਦੇ ਬਟਾਲੇ ਤੋਂ ਵੀ ਆਏ। ਦੇਖੋ, ਨਿਰਾ ਪਿੰਡ ਤੱਕ ਹੀ ਮਹਦੂਦ ਨਹੀਂ ਰਹੇ, ਬਟਾਲੇ ਤੋਂ ਵੀ ਲੈ ਕੇ, ਕਾਦੀਆਂ ਤੋਂ ਵੀ ਲੈ ਕੇ ਆਏ, ਸਾਡੇ ਇਰਦ ਗਿਰਦ ਤੋਂ ਵੀ, ਨਾਲ ਦੇ ਪਿੰਡਾਂ ਚੋਂ ਵੀ ਮੇਰੇ ਸਾਥੀ, ਸਾਡੇ ਵੀਰ ਰਤਲਿਆਂ ਤੋਂ ਵੀ ਬੈਠੇ ਨੇ। ਸਰ ਰਤਨ ਸਿੰਘ ਹੋਣਾਂ ਦੇ ਸਾਡੇ ਸੁਰਗਵਾਸੀ ਸਰਪੰਚ ਸਾਹਿਬ ਦੇ ਬੇਟੇ ਵੀ ਸਾਡੇ ਕਰੀਬੀ ਮਿੱਤਰ ਸਾਰੇ ਬੈਠੇ ਨੇ। ਸਾਡੀਆਂ ਭੈਣਾਂ ਮਾਤਾਵਾਂ ਵੀ ਆਈਆਂ ਨੇ, ਸਾਡੇ ਪਾਸਟਰ ਸਾਹਿਬ ਵੀ ਬੈਠੇ ਨੇ। ਉਹ ਬਹੁਤ ਖੁਸ਼ੀ ਦਾ ਮੌਕਾ ਹੈ। ਸਾਡੇ ਰਜਾਦੇ ਤੱਕ ਦੇ ਭਰਾ ਇਹ ਬੈਠੇ ਨੇ, ਮੱਲੀ ਸਾਹਿਬ ਕਾਦੀਆਂ ਤੋਂ, ਡੱਲੇ ਤੋਂ, ਵੀਰ ਲਾਲੀ ਜੀ ਇੱਥੇ ਬੈਠੇ ਨੇ। ਪ੍ਰਿੰਸੀਪਲ ਸਾਹਿਬ, ਮੈਂ ਤੁਹਾਡਾ ਬਹੁਤ ਮਸ਼ਕੂਰ ਹਾਂ। ਦੇ ਵਿੱਚ ਆਉਂਦੇ ਦਿਨਾਂ ਦੇ ਵਿੱਚ ਪਾਰਲੀਮੈਂਟ ਸਾਰੀਆਂ ਸੀਟਾਂ ਤੇ ਤੁਹਾਡੇ ਦਾਸ ਨੂੰ ਜਾਣਾ ਪੈਣਾ। ਆਪਣੇ ਏਰੀਏ ਵਾਸਤੇ ਵੀ ਅਠਾਰਾਂ ਤੇ ਉੱਨੀ।
ਪ੍ਰਿੰਸੀਪਲ ਸਾਹਿਬ ਨੇ ਜਿਹਦਾ ਜ਼ਿਕਰ ਕੀਤਾ, ਮੈਂ ਦੱਸਣਾ ਚਾਹਾਂਗਾ ਕਿ ਅੱਜ ਸਾਡੇ ਦੇਸ਼ ਦੇ ਵਿੱਚ ਪਿਛਲੇ ਦਸਾਂ ਸਾਲਾਂ ਤੋਂ ਲਗਾਤਾਰ ਹਿੰਦੁਸਤਾਨੀਆਂ ਦੇ ਵਿੱਚ ਵੰਡ ਪਾਉਣ।
ਪ੍ਰਿੰਸੀਪਲ ਸਾਹਿਬ, ਜੋ ਅੱਜ ਤੁਹਾਡੇ ਗ੍ਰਹਿ ਵਿਖੇ, ਹਾਂਜੀ।
ਅੱਜ ਸੋਲਾਂ ਮਈ ਦੋ ਹਜ਼ਾਰ ਚੌਵੀ ਚ ਪਿੰਡ ਕਹੋੜ ਵਿੱਚ ਪੀ ਐਮ ਦੀ ਇਲੈਕਸ਼ਨ ਦੀ ਰੈਲੀ ਕੀਤੀ ਗਈ, ਜਿਸ ਵਿੱਚ ਮੁੱਖ ਮਹਿਮਾਨ ਦੇ ਤੌਰ ਤੇ ਸਰਦਾਰ ਪ੍ਰਤਾਪ ਸਿੰਘ ਜੀ ਬਾਜਵਾ, ਵਿਰੋਧੀ ਧਿਰ ਦੇ ਨੇਤਾ, ਪਹੁੰਚੇ ਅਤੇ ਪਿੰਡ ਦੀ ਤੇ ਆਲੇ ਦੁਆਲੇ ਦੇ ਪਿੰਡਾਂ ਦੀ ਕਾਫੀ ਸੰਗਤ ਆਈ, ਜਿਸ ਵਿੱਚ ਵਿਚਾਰਾਂ ਕੀਤੀਆਂ ਗਈਆਂ ਕਿ ਆਉਣ ਵਾਲਾ ਸਮਾਂ ਸਾਨੂੰ ਵੋਟ ਦੀ ਵਰਤੋਂ ਜਿਹੜੀ ਆ, ਪਹਿਲੀ ਗੱਲ ਫਿਰ ਬੜੀ ਸੋਚ ਸਮਝ ਕੇ ਕਰਨੀ ਚਾਹੀਦੀ ਆ। ਇਹ ਬੜਾ ਕੀਮਤੀ ਸਾਨੂੰ ਡੈਮੋਕ੍ਰੇਸੀ ਦੇ ਵੱਲੋਂ ਤੋਹਫਾ ਮਿਲਿਆ ਵਾ ਤੇ ਜਿਹੜੀ ਸਾਡੀ ਭਾਰਤ ਦੀ ਸਰਕਾਰ ਵਾ, ਉਹ ਲੋਕ ਰਾਜ ਨੂੰ ਤੇ ਸਾਡੇ ਸੰਵਿਧਾਨ ਨੂੰ ਤੇ ਸਾਡੇ ਵੋਟ ਦੇ ਅਧਿਕਾਰ ਨੂੰ ਖਤਮ ਕਰਨਾ ਚਾਹੁੰਦੀ ਆ, ਕਿਉਂਕਿ ਉਹਨਾਂ ਨੇ, ਮੋਦੀ ਸਾਹਿਬ ਨੇ ਐਲਾਨ ਕੀਤਾ ਕਿ ਐਤਕਾਂ ਦੀ ਵਾਰ ਚਾਰ ਸੌ ਤੋਂ ਪਾਰ। ਚਾਰ ਸੌ ਦਾ ਪਾਰ ਦਾ ਮਤਲਬ ਆ ਕਿ ਜੇ ਮੈਨੂੰ ਜ਼ਿਆਦਾ ਬਹੁਮਤ ਮਿਲ ਜੇ ਤੇ ਮੈਂ ਆਰਾਮ ਨਾਲ ਸੰਵਿਧਾਨ ਬਦਲ ਸਕਦਾ, ਫਿਰ ਮੈਂ ਬੜੇ ਆਰਾਮ ਨਾਲ ਲੋਕ ਰਾਜ ਖਤਮ ਕਰ ਸਕਦਾ ਤੇ ਬੜੇ ਆਰਾਮ ਨਾਲ ਡਿਕਟੇਟਰ ਬਣ ਸਕਦਾ। ਮੈਨੂੰ ਮੁੜ ਕੇ ਵੋਟਾਂ ਪਾਉਣ ਦੀ ਲੋੜ ਨਹੀਂ ਰਹੂਗੀ ਤੇ ਲੋਕਾਂ ਨੂੰ ਵੀ ਵੋਟ ਪਾਉਣ ਦੀ ਖੇਚਲ ਕਰਨ ਨਹੀਂ ਜਾਣਾ ਪਊਗਾ ਤੇ ਇਹਨਾਂ ਨੂੰ ਮੈਂ ਕੁਚਲ ਕੇ, ਦੱਬ ਕੇ ਤੇ ਚੰਗੀ ਤਰ੍ਹਾਂ ਇਹਨਾਂ ਨੂੰ ਗਰੀਬ ਕਰਕੇ, ਸਾਰਿਆਂ ਨੂੰ ਮਜ਼ਦੂਰ ਬਣਾ ਕੇ ਵੱਡਿਆਂ ਘਰਾਣਿਆਂ ਦੇ ਅਧੀਨ ਕਰੂੰਗਾ ਤੇ ਦੇਸ਼ ਦੀ ਸੰਪਤੀ ਜਿਹੜੀ ਆ ਉਹਨਾਂ ਨੂੰ ਵੇਚ ਕੇ ਆਪਣਾ ਭਾਰਤ ਦੇਸ਼ ਜਿਹੜਾ ਵਾ ਇਹਨੂੰ ਮੈਂ ਕੰਗਾਲ ਕਰੂੰਗਾ ਤੇ ਜਿਸ ਤਰ੍ਹਾਂ ਮੈਂ ਗਰੀਬੀ 'ਚ ਚਾਹ ਵੇਚਦਾ ਰਿਹਾ, ਇੱਦਾਂ ਹੀ ਸਾਰਿਆਂ ਨੂੰ ਕਰ ਦੂੰਗਾ। ਸਾਰੇ ਬੰਦੇ ਜਿਹੜੇ ਆ ਮੇਰੇ ਵਰਗੇ ਹੋ ਜਾਣਗੇ। ਇਸ ਤਰ੍ਹਾਂ ਦੀਆਂ ਵਿਚਾਰਾਂ ਜਿਹੜੀਆਂ ਕੀਤੀਆਂ ਗਈਆਂ ਤੇ ਦੱਸਿਆ ਗਿਆ ਲੋਕਾਂ ਨੂੰ ਵੀ ਵੋਟ ਦੀ ਕੀਮਤ ਪੰਜੀ ਸਾਲੀ ਇਹ ਮੌਕਾ ਤੁਹਾਨੂੰ ਮਿਲਿਆ, ਜੇ ਤੁਸੀਂ ਹੁਣ ਵੋਟ ਠੀਕ ਤਰ੍ਹਾਂ ਨਾ ਪਾਈ ਤੇ ਤੁਹਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਬਰਬਾਦ ਹੋ ਜਾਣਗੀਆਂ, ਤੁਹਾਡਾ ਦੇਸ਼ ਬਰਬਾਦ ਹੋ ਜਾਊਗਾ ਤੇ ਆਉਣ ਵਾਲਾ ਭਵਿੱਖ ਤੁਹਾਡਾ ਜਿਹੜਾ ਡਾਰਕ ਹੋ ਜਾਊਗਾ, ਧੁੰਦਲਾ ਹੋ ਜਾਊਗਾ ਤੇ ਭਵਿੱਖ ਜਿਹੜਾ ਦੇਸ਼ ਦਾ, ਇਹ ਜਿਹਨੂੰ ਸੋਨੇ ਦੀ ਚਿੜੀਆ ਕਹਿੰਦੇ ਸੀ, ਇਹ ਜਿਹੜੀ ਆ ਇਹ ਫਿਰ ਚਾਂਦੀ ਦੀ ਚਿੜੀਆ ਵੀ ਨਹੀਂ ਰਹਿਣੀ। ਇਸ ਕਰਕੇ ਸਾਰਿਆਂ ਲੋਕਾਂ ਨੇ ਮਿਲ ਮਿਲਾ ਕੇ ਫੈਸਲਾ ਕੀਤਾ ਤੇ ਹੱਥ ਖੜੇ ਕਰਕੇ ਆਖਿਆ ਕਿ ਅਸੀਂ ਇੰਡੀਆ ਗੱਠ ਜੋੜ ਨੂੰ, ਭਾਵ ਪੰਜੇ ਨੂੰ ਵੋਟਾਂ ਪਾ ਕੇ ਕਾਂਗਰਸ ਦੀ ਸਰਕਾਰ ਲਿਆਉਣ ਦਾ ਯਤਨ ਕਰਾਂਗੇ ਅਤੇ ਸੈਂਟਰ ਵਿੱਚ ਅਤੇ ਸੁਖਵਿੰਦਰ ਸਿੰਘ ਰੰਧਾਵਾ ਨੂੰ ਜਿਤਾਉਣ ਵਾਸਤੇ ਹਰ ਯਤਨ ਕਰਾਂਗੇ। ਆਪਣੇ ਰਿਸ਼ਤੇਦਾਰਾਂ 'ਚ, ਸੱਜਣਾ ਮਿੱਤਰਾਂ 'ਚ ਰਹਿੰਦੇ ਦਿਨਾਂ 'ਚ ਪ੍ਰਚਾਰ ਵੀ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।